Rajpura ਵਿਖੇ ਆਮ ਆਦਮੀ ਪਾਰਟੀ ਦੀ ਵਿਧਾਇਕਾ Neena Mittal ਨੇ ਇਕੱਤੀ ਅਲਾਟੀਆਂ ਨੂੰ ਅਲਾਟਮੈਂਟ ਲੈਟਰ ਦਿੱਤੇ ਹਨ। ਉਹਨਾਂ ਦਾ ਕਹਿਣਾ ਹੈ ਕਿ ਸਰਕਾਰ ਲੋਕਾਂ ਨੂੰ ਰੋਜੀ ਰੋਟੀ ਦੇਣ ਲਈ ਵਚਨਬੱਧ ਹੈ। ਇਸ ਮੌਕੇ ਤੇ ਉਹਨਾਂ ਨੇ ਲੈਂਡ ਪੂਲਿੰਗ ਨੀਤੀ ਬਾਰੇ ਕਿਹਾ ਕਿ ਇਹ ਕਿਸੇ ਤੇ ਵੀ ਥੋਪੀ ਨਹੀਂ ਜਾਵੇਗੀ। ਜੇਕਰ ਕਿਸਾਨ ਵੀਰ ਇਸ ਦਾ ਵਿਰੋਧ ਕਰਦੇ ਹਨ ਤਾਂ ਇਸ ਵਿੱਚ ਸੋਧਾਂ ਵੀ ਕੀਤੀਆਂ ਜਾ ਸਕਦੀਆਂ ਹਨ।
ਅੱਜ ਜਿਹੜੀ ਬੂਥ ਅਲਾਟਮੈਂਟ ਹੈ, ਇਹਨਾਂ ਦਾ ਬਹੁਤ ਲੰਬੇ ਸਮੇਂ ਤੋਂ ਸੰਘਰਸ਼ ਚੱਲ ਰਿਹਾ ਸੀ, ਕਿਉਂਕਿ ਬਹੁਤ ਸਾਰੇ ਪਰਿਵਾਰ ਇਹ ਸੀ ਜਿਨ੍ਹਾਂ ਦਾ ਜਿਨ੍ਹਾਂ ਨੇ ਕਹਿੰਦੇ ਵੀ ਇੱਥੋਂ ਆਪਦਾ ਘਰ ਚਲਾਉਣਾ। ਤਾਂ ਅਸੀਂ ਜਦੋਂ ਕਾਂਗਰਸ ਦੀ ਸਰਕਾਰ ਸੀਗੀ, ਉਦੋਂ ਵੀ ਅਸੀਂ ਡੀਸੀ ਸਾਹਿਬ ਕੋਲੇ ਗਏ ਸੀ ਇਹਨਾਂ ਦੀ ਮੰਗ ਨੂੰ ਲੈ ਕੇ। ਤਾਂ ਪਰ ਮੈਂ ਕਹਿੰਦੀ ਵੀ ਜਿਵੇਂ ਸਾਡੇ ਰਿੰਕੂ ਵੀਰ ਨੇ ਦੱਸਿਆ, ਬੀਜੇਪੀ ਦੀ ਸਰਕਾਰ ਵੇਲੇ ਵੀ ਗਏ ਤਾਂ ਪਰ ਕੋਈ ਹੱਲ ਨਹੀਂ ਹੋਇਆ। ਤਾਂ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਕਿਉਂਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਸਾਡੇ ਮੁੱਖ ਮੰਤਰੀ ਸਾਹਿਬ ਨੇ ਇੱਕੋ ਹੀ ਗੱਲ ਕਹੀ ਹੈ ਕਿ ਅਸੀਂ ਕਿਸੇ ਨੂੰ ਰੋਜੀ ਦੇਣ ਆਏ ਆ, ਖੋਹਣ ਨਹੀਂ ਆਏ। ਤਾਂ ਉਦੋਂ ਅਸੀਂ ਕੋਸ਼ਿਸ਼ ਕੀਤੀ ਵੀ ਇਹਨਾਂ ਨੂੰ ਕਿੱਦਾਂ ਇਹਨਾਂ ਦਾ ਹੱਲ ਨਿਕਲ ਸਕੇ। ਤਾਂ ਉਦੋਂ ਕੀ ਸੀ ਵੀ ਕਿ ਬੂਥ ਥੋੜ੍ਹੇ ਨਿਕਲ ਰਹੇ ਸੀ, ਵਿੱਚ ਕੁਝ ਹਰਡਲ ਸੀਗੀਆਂ। ਤਾਂ ਸਾਡੇ ਮਾਨਯੋਗ ਐਸਡੀਐਮ ਸਾਹਿਬ ਦੀ ਸੂਝ-ਬੂਝ ਨਾਲ ਉਹ ਸਾਰੀਆਂ ਹਰਡਲਸ ਦੂਰ ਕਰਕੇ ਅੱਜ ਇਕੱਤੀ ਪਰਿਵਾਰਾਂ ਨੂੰ ਇਕੱਤੀ ਪਰਿਵਾਰਾਂ ਨੂੰ ਅੱਜ ਅਲਾਟਮੈਂਟ ਲੈਟਰ ਦਿੱਤੇ ਜਾ ਰਹੇ ਨੇ। ਤਾਂ ਅੱਜ ਮੈਂ ਇਹ ਕਹੂੰਗੀ ਕਿ ਉਹ ਖੁਸ਼ੀ ਦਾ ਦਿਨ ਹੈ ਕਿ ਜਿਹਦਾ ਰਾਜਪੁਰੇ ਦੇ ਬੂਥ, ਜਿਹੜੇ ਬੂਥ ਦੇ ਹੈੱਡ ਮਾਲਕ ਬਣਨਗੇ ਹੁਣ, ਉਹਨਾਂ ਨੂੰ ਬੜੇ ਲੰਬੇ ਸਮੇਂ ਤੋਂ ਇੰਤਜ਼ਾਰ ਸੀ, ਅੱਜ ਉਹ ਖੁਸ਼ੀ ਦਾ ਪਲ ਆ ਗਿਆ।
ਦੂਰ ਕੀਤਾ ਜਾਵੇ।
ਦੇਖੋ, ਜਿਹੜੀ ਇਹ ਇੱਕ ਪਾਲਿਸੀ ਬਣਦੀ ਹੁੰਦੀ ਹੈ, ਪਰ ਜੇ ਪਬਲਿਕ 'ਚ ਉਹਦਾ ਵਿਰੋਧ ਹੋਵੇ ਜਾਂ ਪਬਲਿਕ ਉਹਨੂੰ ਅਸੈਪਟ ਨਾ ਕਰੇ ਤਾਂ ਕਿਤੇ ਵੀ ਉਹਨੂੰ ਥੋਪੀ ਨਹੀਂ ਜਾਊਗੀ। ਇਹ ਮੈਂ ਤੁਹਾਨੂੰ ਗਰੰਟੀ ਦਿੰਦੀ ਹਾਂ। ਜੇ ਸਾਡੇ ਕਿਸਾਨ ਵੀਰ, ਸਾਡੇ ਪੰਜਾਬੀ ਭਰਾ ਉਹਦਾ ਵਿਰੋਧ ਕਰ ਰਹੇ ਨੇ ਤਾਂ ਇਹ ਪਾਲਿਸੀ ਥੋਪੀ ਨਹੀਂ ਜਾਊਗੀ। ਚਾਹੇ ਸਰਕਾਰ ਨੂੰ ਇਹਦੀਆਂ ਕੰਡੀਸ਼ਨ ਚੇਂਜ ਕੀਤੀਆਂ ਜਾਣ, ਚਾਹੇ ਇਹਨੂੰ ਵਾਪਿਸ ਲੈਣਾ ਪਵੇ, ਤਾਂ ਪਰ ਜੋ ਪਬਲਿਕ ਜਿਸ ਗੱਲ ਤੇ ਖੁਸ਼ ਹੈ ਉਹੀ ਕੰਮ ਹੋਊ।
ਮੈਡਮ, ਵੈਸੇ ਤਾਂ ਇਸ ਟਾਈਮ ਖੁਸ਼ੀ।
ਮੈਡਮ ਜਿਸ ਤਰ੍ਹਾਂ ਕਿ ਮੈਡਮ ਜਿਸ ਤਰ੍ਹਾਂ ਕਿ ਬੂਥ ਅਲਾਟ ਹੋਇਆ, ਇਹਦੇ ਵਾਸਤੇ ਕੁਝ ਨਿਯਮ ਸ਼ਰਤਾਂ ਵੀ ਹੈਗੀਆਂ ਉਹਨਾਂ ਵਾਸਤੇ ਜਾਂ ਸਿਰਫ ਬੂਥ ਅਲਾਟ ਕਰਤਾ ਆਪਣੇ?
ਨਹੀਂ, ਜਿਵੇਂ ਮਾਨਯੋਗ ਐਸਡੀਐਮ ਸਾਹਿਬ ਨੇ ਦੱਸਿਆ ਕਿ ਜਿਹੜੇ ਨਿਯਮ ਹੈ, ਜਿਹੜੀਆਂ ਸ਼ਰਤਾਂ ਹੈ, ਉਸੇ ਦੇ ਅੰਡਰ ਉਹਨਾਂ ਨੂੰ ਕੰਸਟਰਕਟ ਕਰਾਉਣਾ ਪਊਗਾ, ਉਸੇ ਦੇ ਅੰਡਰ ਇੱਥੇ ਕੰਮ ਕਰਨਾ ਪਊਗਾ। ਇਹ ਨਹੀਂ ਕਿ ਜੀ ਅਸੀਂ ਬੂਥ 'ਚ ਬੈਠ ਕੇ ਕੋਈ ਦੂਸਰੇ ਕੰਮ ਕਰੀ ਜਾਈਏ। ਜੋ ਇੱਥੇ ਜੋ ਵੀ ਅਲਾਟਮੈਂਟ ਟਾਈਮ ਐਸਡੀਐਮ ਸਾਹਿਬ ਅੱਜ ਐਗਰੀਮੈਂਟ ਸਾਈਨ ਕਰਵਾਉਣਗੇ ਤਾਂ ਉਹਨਾਂ ਨੂੰ ਉਹਨਾਂ ਨਿਯਮ ਤੇ ਸ਼ਰਤਾਂ ਦੇ ਅਨੁਸਾਰ ਹੀ ਕੰਮ ਕਰਨਾ।
ਮੈਡਮ, ਇੱਕ ਇਸ ਤਰ੍ਹਾਂ ਸੀ ਜੀ, ਬੂਥ ਜਿਹੜੇ ਜਿਨ੍ਹਾਂ ਨੂੰ ਅਲਾਟ ਹੋਏ, ਜਿਹਨਾਂ ਨੂੰ ਪਹਿਲਾਂ ਲਾਇਸੈਂਸ ਅਲਾਟ ਹੋਏ ਹੋਏ ਆ, ਉਹਨਾਂ ਦੇ ਇੱਕ ਇਹ ਵੀ ਸੀ ਕਿ ਸਰਕਾਰ ਨੇ ਪਿਛਲੇ ਸਾਲਾਂ ਤੋਂ ਦਸ ਪਰਸੈਂਟ ਹਰ ਸਾਲ ਵਧਾਉਣ ਦਾ ਉਹ ਕਰ ਦਿੱਤਾ, ਇਹਨਾਂ ਆਰਡਰ ਦੇ ਦਿੱਤਾ, ਤੇ ਆਉਣ ਵਾਲੇ ਪੰਜ ਸੱਤ ਸਾਲਾਂ 'ਚ ਤਾਂ ਸ਼ੋਰੂਮਾਂ ਜਿੰਨਾ ਕਿਰਾਇਆ ਹੋ ਜਾਏਗਾ ਇਹਨਾਂ ਦਾ।
ਮੈਡਮ, ਕਿਤੇ ਐਂ ਤਾਂ ਨਹੀਂ ਹੈ?
ਇਸ ਸੰਬੰਧੀ ਕੁਝ ਤੁਸੀਂ ਕਰੋਗੇ? ਇਹਨਾਂ ਦੀ ਮੰਗ ਹੈ ਕਿ ਦਸ ਪਰਸੈਂਟ ਦੀ ਜੋ ਸ਼ਰਤ ਹੈ ਹਟਾਈ ਜਾਵੇ।
ਦੇਖੋ, ਇਹ ਮੰਗ ਮੇਰੇ ਕੋਲੇ ਹਾਲੇ ਨਹੀਂ ਆਈ। ਹਾਲੇ ਤੱਕ ਮੰਗ ਇਹੀ ਆ ਰਹੀ ਸੀ ਕਿ ਸਾਨੂੰ ਬੂਥ ਅਲਾਟ ਕੀਤੇ ਜਾਣ। ਇਹ ਮੰਗ ਆਊਗੀ ਜ਼ਰੂਰ, ਇਹਦਾ ਵੀ ਹੱਲ ਕਰਾਂਗੇ ਤਾਂ ਕਿ ਜੇ ਕਿਰਾਇਆ ਐਕਸੈਸ ਹੋਊਗਾ ਤਾਂ ਬੰਦਾ ਕਿੱਥੋਂ ਰੋਟੀ ਖਾਊਗਾ? ਉਹਦਾ ਵੀ ਹੱਲ ਅਸੀਂ ਕਰਾਂਗੇ ਜਿਵੇਂ ਸਾਡੇ ਕੋਲ ਇਹਦੀ ਡਿਮਾਂਡ ਆਏਗੀ।
ਮੈਡਮ, ਇਨ ਫਿਊਚਰ ਦੇ ਵਿੱਚ
ਮੈਡਮ ਵੈਸੇ ਤਾਂ ਇਸ ਟਾਈਮ ਖੁਸ਼ੀ ਦਾ ਮੈਡਮ ਵੈਸੇ ਤਾਂ ਇਸ ਟਾਈਮ ਖੁਸ਼ੀ ਦਾ ਦਿਨ ਹੈ, ਪਰ ਨਾ ਕੁਝ ਦਿਨਾਂ ਤੋਂ ਜਿਹੜੇ ਨਜਾਇਜ਼ ਟਿੱਪਰ Rajpura ਚੱਲ ਰਹੇ, ਨਿਊਜ਼ ਉਨਾਸੀ ਤੇ ਵੀ ਲੱਗੀ ਤੇ ਸਾਡੇ ਵੀ ਚੈਨਲ ਤੇ ਲੱਗੀ ਹੈ। ਸਾਨੂੰ ਇਹੀ ਡਰ ਸੀ ਕਿ ਕੋਈ ਅਨਸੁਖਾਵੀ ਘਟਨਾ ਨਾ ਵਾਪਰ ਜੇ। ਗੱਜੂ ਖੇੜਾ ਵਿੱਚ ਕੱਲ ਇੱਕ ਗੁੜੀਆ ਦੀ ਡੈਥ ਹੋ ਗਈ ਹੈ। ਮੈਡਮ, ਕੀ ਕਹਿਣਾ ਚਾਹੁੰਦੇ?
ਦੇਖੋ, ਜਿਹੜੀ ਨਜਾਇਜ਼ ਟਿੱਪਰਾਂ ਵਾਲੀ ਹੈ, ਉਹ ਵੀ ਸਾਨੂੰ ਕੱਲ੍ਹ ਤੁਹਾਡੀ ਖਬਰ ਤੋਂ ਪਤਾ ਚੱਲਿਆ। ਇਸ ਮੀਟਿੰਗ ਤੋਂ ਤੁਰੰਤ ਬਾਅਦ ਮੇਰੀ ਪੂਰਾ ਪੁਲਿਸ ਪ੍ਰਸ਼ਾਸਨ ਨਾਲ ਮੀਟਿੰਗ ਹੈ। ਡਿਪਟੀ ਸਾਹਿਬ ਦੇ ਆਫਿਸ ਸਾਰੇ ਐਸਐਚਓ ਵਗੈਰਾ ਔਰ ਟ੍ਰੈਫਿਕ ਇੰਚਾਰਜ ਸਾਰੇ ਆਏ ਹੋਏ ਹੈ। ਉਹਨਾਂ ਨੂੰ ਸਖਤ ਹਦਾਇਤਾਂ ਦਿੱਤੀਆਂ ਜਾ ਰਹੀਆਂ ਕਿ ਜਿਹੜੇ ਓਵਰਲੋਡ ਟਿੱਪਰ ਚੱਲਦੇ ਉਹਨਾਂ ਨੂੰ ਬਿਲਕੁਲ ਬੰਦ ਕੀਤਾ ਜਾਵੇ। ਅਸੀਂ ਨਹੀਂ ਚਾਹੁੰਦੇ ਕਿ ਸਾਡੇ ਵੀ ਕੋਈ ਸਮਾਨੇ ਵਰਗੀ ਘਟਨਾ ਹੋਵੇ। ਅਸੀਂ ਰਾਜਪੁਰੇ ਨੂੰ ਬਿਲਕੁਲ ਆਰਾਮ ਨਾਲ ਕਰਨਾ ਚਾਹੁੰਦੇ ਹਾਂ, ਕੰਮ ਕਰਨਾ ਚਾਹੁੰਦੇ ਹਾਂ। ਹਾਂ, ਜਿਹੜੇ ਟਿੱਪਰਾਂ ਵਾਲੇ ਆਪਦਾ ਕੰਮ ਕਰਦੇ, ਉਹ ਕੰਮ ਕਰਨ, ਕਿਸੇ ਦੀ ਰੋਜੀ ਨਹੀਂ ਖੋਹਣੀ, ਉਹੀ ਗੱਲ ਆ ਗਈ। ਪਰ ਓਵਰਲੋਡ ਕਰਕੇ ਜਾਂ ਓਵਰ ਸਪੀਡ ਕਰਕੇ ਜੇ ਕੋਈ ਉਸ ਅਣਸੁਖਾਵੀ ਘਟਨਾ ਨੂੰ ਅੱਗੇ ਅੰਜਾਮ ਦਿੰਦੇ ਆ ਤਾਂ ਉਹਨਾਂ ਤੇ ਪੂਰੀ ਸਖਤੀ ਕੀਤੀ ਜਾਊ।
ਮੈਡਮ, ਜ਼ਿਆਦਾਤਰ ਟਿੱਪਰਾਂ ਤੇ ਨੰਬਰ ਵੀ ਨਹੀਂ ਲੱਗੇ ਹੋਏ।
ਮੈਡਮ, ਸਰਕਾਰ ਵੱਲੋਂ
ਨਹੀਂ, ਬਿਲਕੁਲ, ਅੱਜ ਦੀ ਸਾਡੀ ਮੀਟਿੰਗ ਦਾ ਇਹੀ ਮਨਸ਼ਾ ਹੈ। ਹੁਣ ਅਸੀਂ ਉੱਥੇ ਹੀ ਚੱਲੇ ਹਾਂ। ਤਾਂ ਟਿੱਪਰ ਪੂਰੇ ਅਲਾਟ, ਉਹਨਾਂ ਤੇ ਨੰਬਰ ਹੋਣਗੇ, ਉਹਨਾਂ ਨੂੰ ਇੱਕ ਪੂਰਾ ਹੋਊਗਾ ਕਿ ਇੰਨੇ ਤੋਂ ਵੱਧ ਜੇ ਟਿੱਪਰ ਭਰਿਆ ਤਾਂ ਉਹਨੂੰ ਅੰਦਰ ਜ਼ਬਤ ਕੀਤਾ ਜਾਊ।
ਮੈਡਮ, ਜਿੰਨੀਆਂ ਟਰਾਲੀਆਂ ਇੱਥੇ ਕਮਰਸ਼ੀਅਲ ਕੰਮ ਕਰਦੀਆਂ ਜੀ, ਕਮਰਸ਼ੀਅਲ ਟਰਾਲੀਆਂ ਭਾਵੇਂ ਰੇਤੇ ਵਾਲੀਆਂ, ਭਾਵੇਂ ਇੱਟਾਂ ਵਾਲੀਆਂ, ਭਾਵੇਂ ਹੋਰ ਕਾਸੇ ਵਾਲੀਆਂ, ਉਹ ਕੋਈ ਕਵਰ ਨਹੀਂ ਕੀਤੇ ਹੁੰਦੇ।
ਮੈਡਮ, ਸਰਕਾਰ ਵੱਲੋਂ ਫਲੱਡ ਕੰਟਰੋਲ ਨੂੰ ਲੈ ਕੇ ਜਿਹੜੀ ਹੈ ਕਿੱਥੇ ਗਈ?
ਲੋਕਾਂ ਦੇ ਅੱਖਾਂ ਦੇ ਵਿੱਚ ਮਿੱਟੀ ਘੱਟਾ ਪੈਂਦਾ ਰਹਿੰਦਾ ਜੀ ਅਤੇ ਪ੍ਰਸ਼ਾਸਨ ਸੁੱਤਾ ਪਿਆ ਬਿਲਕੁਲ।
ਨਹੀਂ, ਐਸਡੀਐਮ ਸਾਹਿਬ ਵੀ ਬੈਠੇ ਨੇ, ਇਹਨਾਂ ਨੂੰ ਵੀ ਮੈਂ ਹੁਣ ਇਹੀ ਰਿਕੁਐਸਟ ਕਰੂੰਗੀ ਕਿ ਜਿਹੜੀਆਂ ਟਰਾਲੀਆਂ ਜਿਹੜੀਆਂ ਰੇਤਾ ਉਡਾਉਂਦੀਆਂ, ਲੋਕਾਂ ਦੀਆਂ ਅੱਖਾਂ 'ਚ ਪੈਂਦੀ ਹੈ, ਉਹਨਾਂ ਲਈ ਸਖਤ ਤੋਂ ਸਖਤ ਆਦੇਸ਼ ਦਿੱਤੇ ਜਾਣ ਤਾਂ ਕਿ ਬਿਲਕੁਲ ਉਹਨਾਂ ਨੂੰ ਕਵਰ ਕਰੇ ਜਾਣਗੇ।
ਉਹਨੂੰ ਕਵਰ ਕਰਕੇ ਰੱਖਣਾ ਚਾਹੀਦਾ ਜੀ ਉੱਪਰੋਂ।
ਜਿਹੜੀਆਂ ਕੋਈ ਬਿਨਾਂ ਕਵਰ ਤੋਂ ਜਾਣਗੀਆਂ, ਉਹਨਾਂ ਤੇ ਕਾਰਵਾਈ ਕੀਤੀ ਜਾਵੇ।
ਮੈਡਮ, ਫਲੱਡ ਕੰਟਰੋਲ ਨੂੰ ਲੈ ਕੇ ਕੀ ਜਿਹੜੀ ਹੈ ਉਹ ਚੱਲ ਰਹੀ ਹੈ, ਕਿਉਂਕਿ ਕਾਫੀ ਟਾਈਮ ਤੋਂ ਜਿਹੜੀ ਹੈ ਕਹਿ ਰਹੇ ਕਿ ਹੜ੍ਹਾਂ ਵਰਗੀਆਂ ਸਥਿਤੀਆਂ ਬਣੀ ਹੋਈਆਂ।
ਦੇਖੋ, ਘੱਗਰ ਦਾ ਲੈਵਲ ਜ਼ਰੂਰ ਵਧਿਆ ਪਰ ਅੰਡਰ ਕੰਟਰੋਲ ਹੈ। ਐਸਾ ਕੋਈ ਨਹੀਂ ਹੈ ਕਿ ਫਲੱਡ ਆਏਗਾ। ਅਸੀਂ ਪੂਰਾ ਪ੍ਰਸ਼ਾਸਨ ਪੂਰਾ ਧਿਆਨ ਰੱਖਿਆ ਹੋਇਆ ਕਿ ਕੋਈ ਵੀ ਇੱਦਾਂ ਦੀ ਅਣਸੁਖਾਵੀਂ ਘਟਨਾ ਨਾ ਹੋਵੇ ਕਿ ਆਪਣੇ ਰਾਜਪੁਰੇ ਰਾਜਪੁਰੇ ਦੀ ਆਪਾਂ ਗੱਲ ਕਰੀਏ ਕਿ ਕੋਈ ਹੜ੍ਹ ਦੀ ਸਥਿਤੀ ਹੋਵੇ ਤੇ ਲੋਕਾਂ ਨੂੰ ਪਰੇਸ਼ਾਨੀ।
ਮੈਡਮ, ਜਿਹੜੀ ਪੰਜ ਲੱਖ ਤੋਂ ਵਧਾਈ ਹੈ ਇਹਨਾਂ ਨੇ ਮੈਡੀਕਲ ਦਸ ਲੱਖ ਕਰ ਦਿੱਤੇ, ਕਦ ਤੋਂ ਸਟਾਰਟ ਹੋਈ?
ਉਹ ਅਗਲੇ ਮਹੀਨੇ ਤੋਂ ਸਟਾਰਟ ਹੋ ਜੂਗੀ। ਉਹਦੇ ਨਾਲ ਹਰ ਆਮ ਘਰ ਦੇ ਹਰ ਇਨਸਾਨ ਨੂੰ ਉਹਦਾ ਫਾਇਦਾ ਹੋਊਗਾ, ਕਿਉਂਕਿ ਅੱਜ ਕੱਲ੍ਹ ਬਿਮਾਰੀਆਂ ਇੱਦਾਂ ਦੀਆਂ ਆਉਣ ਲੱਗ ਗਈਆਂ, ਕਈ ਬਿਮਾਰੀਆਂ ਇੱਦਾਂ ਦੀਆਂ ਆਉਂਦੀਆਂ ਕਿ ਵੱਡਾ ਬਜਟ ਬਣ ਜਾਂਦਾ, ਆਮ ਬੰਦਾ ਨਹੀਂ ਦੇ ਸਕਦਾ। ਤਾਂ ਇਸੇ ਚੀਜ਼ ਨੂੰ ਧਿਆਨ 'ਚ ਰੱਖਦੇ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇਹ ਸਿਹਤ ਯੋਜਨਾ ਲੈ ਕੇ ਆਏ।
ਮੈਡਮ, ਜਿਸ ਤਰ੍ਹਾਂ ਤੁਸੀਂ ਅੱਜ ਇਹ
ਮੈਡਮ, ਹੋਰ ਕੀ ਉਪਰਾਲੇ ਕਰੇ ਜਾ ਰਹੇ ਆ ਸਰਕਾਰ ਵੱਲੋਂ ਰੁਜ਼ਗਾਰ ਵਾਸਤੇ ਜੀ?
ਹਾਂਜੀ,
ਰੁਜ਼ਗਾਰ ਵਾਸਤੇ ਹੋਰ ਕੀ ਉਪਰਾਲੇ ਕੀਤੇ ਜਾ ਰਹੇ?
ਦੇਖੋ, ਰੁਜ਼ਗਾਰ ਦੇ ਰਹੇ ਆ, ਨੌਕਰੀਆਂ ਨਿਕਲ ਰਹੀਆਂ। ਮੈਨੂੰ ਨਹੀਂ ਲੱਗਦਾ ਕਿਸੇ ਵੀ ਸਰਕਾਰ 'ਚ ਤਿੰਨ ਸਾਲਾਂ 'ਚ ਇੰਨੀਆਂ ਸਰਕਾਰੀ ਨੌਕਰੀਆਂ ਦਿੱਤੀਆਂ ਗਈਆਂ ਹੋਣਗੀਆਂ। ਰੋਜ਼ ਨੌਕਰੀਆਂ ਨਿਕਲ ਰਹੀਆਂ। ਮੈਂ ਤਾਂ ਜਿੱਥੇ ਵੀ ਜਾਂਦੀ ਹਾਂ, ਆਮ ਲੋਕਾਂ ਨੂੰ ਇਹੀ ਅਪੀਲ ਕਰਦੀ ਹਾਂ ਕਿ ਵੱਧ ਤੋਂ ਵੱਧ ਨੌਕਰੀਆਂ ਅਪਲਾਈ ਕਰੋ। ਕੋਈ ਪੈਸਾ ਨਹੀਂ ਲੱਗਦਾ, ਕੋਈ ਸਿਫਾਰਿਸ਼ ਨਹੀਂ ਲੱਗਦਾ। ਆਪਣੇ ਹਲਕੇ 'ਚ ਇੰਨੀਆਂ ਨੌਕਰੀਆਂ ਮਿਲ ਚੁੱਕੀਆਂ। ਸਾਨੂੰ ਵੀ ਉਦੋਂ ਮੈਸੇਜ ਆਉਂਦਾ ਜਦੋਂ ਬੰਦੇ ਨੂੰ ਨੌਕਰੀ ਮਿਲ ਜਾਂਦੀ ਹੈ ਕਿ ਤੁਹਾਡੇ ਹਲਕੇ ਦੇ ਇੰਨੇ ਬੱਚਿਆਂ ਨੂੰ ਨੌਕਰੀ ਮਿਲ ਗਈ ਹੈ, ਤੁਸੀਂ ਉਹਨਾਂ ਨੂੰ ਜਾ ਕੇ ਵਧਾਈਆਂ ਦੇ ਦਿਓ।
ਮੈਡਮ, ਜਿਵੇਂ ਆਪਾਂ ਨੇ ਅੱਜ ਇਹ ਅਲਾਟ ਕੀਤੇ ਬੂਥ, ਰੋਜ਼ੀ ਰੋਟੀ ਦਾ ਸਾਧਨ ਕੀਤਾ ਇਹਨਾਂ ਦਾ, ਕਿਸੇ ਹੋਰ ਮ- ਮ- ਉਹਦੇ ਵਾਸਤੇ ਕਲਾਸ ਵਾਸਤੇ ਵੀ ਇਸ ਤਰ੍ਹਾਂ ਦਾ ਕੋਈ ਤੁਸੀਂ ਯੋਜਨਾ ਲੈ ਕੇ ਆ ਰਹੇ ਹੋ? ਕਿਸੇ ਨੂੰ ਬੇਘਰਾਂ ਨੂੰ ਘਰ ਦੇਣੇ।
ਬਿਲਕੁਲ ਜੀ, ਹੁਣ ਜਲਦੀ ਵੈਂਡਰ ਮਾਰਕੀਟ ਬਣ ਰਹੀ ਹੈ, ਵੈਂਡਰ ਮਾਰਕੀਟ ਤਿਆਰ ਹੈ, ਬਸ ਇੱਕ ਮਿਊਨਿਸਪੈਲਿਟੀ 'ਚ ਮਤਾ ਪਾਸ ਹੋਣ ਦੀ ਦੇਰ ਹੈ। ਉੱਥੇ ਵੀ ਇਹਨਾਂ ਇੱਥੇ ਵੈਂਡਰ ਮਾਰਕੀਟ ਅਲਾਟਮੈਂਟ ਲੈਟਰ ਉਹਨਾਂ ਨੂੰ ਦਿੱਤੇ ਜਾਣਗੇ। ਸਾਡਾ ਮਕਸਦ ਇਹੀ ਹੈ ਕਿ ਰੇਹੜੀਆਂ ਜਦੋਂ ਬਾਜ਼ਾਰ 'ਚ ਖੜੀਆਂ ਹੁੰਦੀਆਂ, ਕਦੇ ਪੁਲਿਸ ਜਾਂ ਮਿਊਨਿਸਪੈਲਿਟੀ ਵਾਲੇ ਉਹਨਾਂ ਨੂੰ ਤਾਂ ਕਹਿੰਦੇ ਆ ਵੀ ਇੱਥੇ ਨਾ ਖੜੋ। ਦੇਖੋ, ਉਹਨਾਂ ਨੇ ਵੀ ਆਪਦਾ ਫਰਜ਼ ਨਿਭਾਉਣਾ ਹੈ ਕਿ ਰੋਡ ਜਾਮ ਹੁੰਦੇ ਨੇ, ਪਬਲਿਕ ਵੀ ਸਾਡੇ ਕੋਲੇ ਆਉਂਦੀ ਹੈ, ਰੋਡ ਜਾਮ ਹੈ, ਤੇ ਇਸ ਲਈ ਅਸੀਂ ਸੋਚਿਆ ਵੀ ਇਹਨਾਂ ਨੂੰ ਪਰੇਸ਼ਾਨੀ ਨਾ ਹੋਵੇ ਤਾਂ ਪੂਰੀ ਵੈਂਡਰ ਮਾਰਕੀਟ ਬਣ ਕੇ ਤਿਆਰ ਹੈ, ਜਲਦੀ ਅਲਾਟ।
ਇੱਥੇ ਪਹਿਲਾਂ ਵੀ ਦ- ਅ, ਅ, ਬੂਥ ਅਲਾਟ ਕੀਤੇ ਸੀਗੇ ਰੇਹੜੀਆਂ ਵਾਲੇ ਨੂੰ, ਉਹ ਸਾਰਿਆਂ ਨੇ ਵੇਚ ਵੇਚ ਕੇ ਰੇਹੜੀਆਂ ਫੇਰ ਲਾ ਲਈਆਂ ਜੀ।
ਨਹੀਂ ਜੀ, ਐਤਕੀ ਵਾਰ ਬਿਲਕੁਲ ਸਖਤੀ ਹੋਊਗੀ ਕਿ ਕੋਈ ਵੀ ਬੂਥ ਇਹਨੂੰ ਵੇਚ ਨਹੀਂ ਸਕਦਾ। ਜੇ ਕੋਈ ਰੇਹੜੀ ਅਲਾਟਮੈਂਟ ਤੋਂ ਬਾਅਦ ਮਾਰਕੀਟ ਵਿੱਚ ਦਿਖੂਗੀ ਤਾਂ ਉਹ ਤੇ ਕਾਰਵਾਈ ਕੀਤੀ ਜਾਊ।
ਮੈਡਮ, ਜਿਹੜੇ ਅੱਜ ਦੇ ਬੂਥ ਅਲਾਟ ਕਰੇ ਹੈਗੇ ਨੇ, ਇਹ ਹੁਣ ਖੁਦ ਕੰਮ ਕਰਨਗੇ ਜਿਨ੍ਹਾਂ ਨੂੰ ਕਰਨਗੇ, ਕਿਰਾਏ ਤੇ ਦੇ?
ਨਹੀਂ ਜੀ ਨਹੀਂ, ਬਿਲਕੁਲ ਉਹਨਾਂ ਨੂੰ ਦਿੱਤੇ ਗਏ ਆ ਲਾਇਸੈਂਸ ਜਿਹੜੇ ਖੁਦ ਕੰਮ ਕਰਨਗੇ।
ਹੂੰ ਤੇ ਐ ਨਹੀਂ ਕਿਰਾਏ ਤੇ ਦੇ
ਸਬਲੈਟਿੰਗ ਤੇ ਹੁੰਦਾ,
ਮੈਡਮ, ਜਿਹੜੇ
ਦੇਣਗੇ?
ਸਬਲੈਟਿੰਗ ਤੇ ਉਹ ਕੈਂਸਲ ਹੋ ਜਾਂਦਾ।
ਪਹਿਲਾਂ ਬੂਥ ਜਿਹੜੇ ਆ ਕਿਰਾਏ ਤੇ ਦੇ ਕੇ ਆਪਣੇ ਲੋਕੀ ਬਾਹਰ ਚਲੇ ਜਾਂਦੇ ਆ ਤੇ
ਜਿਹੜਾ ਕੋਈ ਕਿਰਾਏ ਤੇ ਦੇਊ, ਜਿਹੜਾ ਕੋਈ ਕਿਰਾਏ ਤੇ ਦੇਊਗਾ ਜਾਂ ਬਾਹਰ ਚਲਾ ਜਾਊਗਾ ਦੇ ਕੇ, ਉਹਦਾ ਕੈਂਸਲ ਹੋ ਜਾਊਗਾ।
ਇੱਥੇ ਕਿੰਨੇ ਦੇ ਵੇ ਜੀ ਆ ਜਿਹੜੇ ਪਹਿਲਾਂ ਕੰਮ ਕਰ ਰਹੇ ਆ,
ਇਹ ਤੁਹਾਡੇ ਕੋਲ
ਕੋਈ ਗੱਲ ਨਹੀਂ ਸਰ,
ਉਹ ਕਿੰਨੇ ਰੈਂਟ ਰੈਂਟ ਚੱਲ ਰਹੇ ਜੀ?
ਕੋਈ ਹੈਗਾ ਇੱਕ ਕਿਸੇ ਬੰਦੇ ਦਾ ਨਾਮ ਮੈਨੂੰ ਦੇ ਦਿਓ, ਮੈਂ ਚੈੱਕ ਕਰਾ ਕੇ ਕੈਂਸਲ ਕਰਵਾ ਦਾਂ।
ਆਪਾਂ ਸਰ ਨੂੰ ਪੁੱਛ ਲੈਂਦੇ। ਤੁਹਾਡੇ ਕੋਲ ਹੀ ਹੈਗਾ ਤਾਂ ਦਿਓ, ਐਸਡੀਐਮ ਸਾਹਿਬ ਕਾਰਵਾਈ ਕਰਨਗੇ।
ਨਹੀਂ ਸਰ, ਸਾ- ਅਸੀਂ ਦੱਸ ਸਕਦੇ ਹਾਂ ਜੀ, ਅਸੀਂ ਕਿਸੇ ਅਸੀਂ।
ਇਹ ਨਹੀਂ ਅ, ਦੱਸਣਾ ਹੀ ਹੈ।
ਫੇਕ ਸਟੇਟਮੈਂਟ ਅੱਛੀ ਗੱਲ ਨਹੀਂ ਹੈ ਨਾ।
ਦੇਖੋ, ਮੀਡੀਆ ਦਾ ਫਰਜ਼ ਹੈ, ਮੀਡੀਆ ਦੀ ਡਿਊਟੀ ਹੈ। ਕਈ ਚੀਜ਼ਾਂ ਜੇ ਸਾਡੀ ਨਿਗਾਹ 'ਚ ਨਹੀਂ ਆਈਆਂ ਤਾਂ ਤੁਸੀਂ ਦੱਸੋ। ਜਿਵੇਂ ਪ੍ਰਦੀਪ ਜੀ ਨੇ ਪ੍ਰਦੀਪ ਜੀ ਨੇ ਜਿਹੜਾ ਓਵਰ ਬ੍ਰਿਜ ਹੈ ਇਹਦਾ ਰੋਲਾ ਪਾਇਆ, ਦੇਖੋ ਜੇ ਉਹਦਾ ਕੰਮ ਨਾ ਹੁੰਦਾ, ਮੈਨੂੰ ਲੱਗਦਾ ਬਸ ਕਹਿੰਦੇ ਇੰਨਾ ਕੀ ਜੁੜਿਆ ਹੋਇਆ ਸੀ, ਉਹ ਗਿਰਨ ਵਾਲਾ ਸੀਗਾ।
ਮੋਟੇ ਮੋਟੇ ਕਿਰਾਏ ਤੇ ਚੱਲ ਰਹੇ ਆ ਇੱਥੇ।
ਤਾਂ ਮੀਡੀਆ ਦਾ ਵੀ ਬਹੁਤ ਵੱਡਾ ਰੋਲ ਹੁੰਦਾ ਹੈ ਇੱਕ ਸ਼ਹਿਰ ਨੂੰ, ਆਪਦੇ ਹਲਕੇ ਨੂੰ ਅੱਛਾ ਬਣਾਉਣ ਦਾ। ਮੈਂ ਕਹਿੰਦੀ ਹਾਂ ਦੱਸੋ। ਕਈ ਕਈ ਲੋਕ ਤਾਂ ਹੁੰਦੇ ਆ ਨਾ, ਜੇ ਕੋਈ ਕਮੀ ਦੱਸੋ ਤਾਂ ਕਈ ਮੈਂ ਦੇਖਿਆ ਲੀਡਰ ਕਮੀਆਂ ਨੂੰ ਜੇ ਕੋਈ ਉਜਾਗਰ ਕਰਦਾ ਤਾਂ ਉਹਦੇ ਨਾਲ ਲੜਦੇ ਆ। ਅਸੀਂ ਤਾਂ ਕਹਿੰਦੇ ਹਾਂ ਜੇ ਸਾਡੀ ਕਮੀ ਹੈ ਸਾਨੂੰ ਦੱਸੋ। ਜਿਵੇਂ ਹੁਣ ਤੁਸੀਂ ਦੱਸਿਆ ਵੀ ਇੱਥੇ ਬਹੁਤ ਸਾਰੇ ਲੋਕ ਇੱਦਾਂ ਦੇ ਬੈਠੇ ਆ, ਐਸਡੀਐਮ ਸਾਹਿਬ ਨੂੰ ਦੱਸੋ, ਉਹਨਾਂ ਤੇ ਕਾਰਵਾਈ ਜ਼ਰੂਰ ਹੋਏ।
ਠੀਕ ਹੈ ਮੈਮ।
ਕਿੱਤਾ ਕਰ ਸਕਦੇ ਹੈ। ਜਿਹੜੇ ਲਾਇਸੈਂਸ ਹੋਲਡਰਸ ਹੁੰਦੇ ਹੈ, ਜਿਵੇਂ ਕਿਸੇ ਕੋਲ ਟਾਈਪਿਸਟ ਦਾ ਹੈਗਾ, ਕਿਸੇ ਕੋਲ ਵਸੀਕਾ ਨਵੀਸ ਦਾ ਹੈਗਾ, ਤਾਂ ਉਹਨਾਂ ਦੀ ਕਾਫੀ ਸਮੇਂ ਤੋਂ ਮੰਗ ਸੀਗੀ ਵੀ ਸਾਡੇ ਕੋਲ ਲਾਇਸੈਂਸ ਹੈਗੇ ਆ ਪਰ ਸਾਨੂੰ ਜਗ੍ਹਾ ਨਹੀਂ ਮਿਲੀ ਹੈ, ਤਾਂ ਸਾਨੂੰ ਕੰਮ ਕਰਨ 'ਚ ਦਿੱਕਤ ਆ ਰਹੀ ਹੈ। ਤਾਂ ਜਿੰਨੇ ਵੀ ਸਾਡੇ ਕੋਲ ਲਾਇਸੈਂਸ ਹੋਲਡਰ ਸੀਗੇ, ਉਹਨਾਂ ਦੀ ਅਸੀਂ ਇੱਕ ਓਪਨ ਡਰਾਅ ਆਫ ਲੋਟਸ ਦੇ ਥਰੂ ਉਹਨਾਂ ਨੂੰ ਬੂਥ ਅਲਾਟ ਕਰਦੇ ਹੈ। ਜਿਵੇਂ ਤੁਸੀਂ ਪਹਿਲਾਂ ਦੱਸਿਆ ਵੀ ਕੁਝ ਲੋਕਾਂ ਨੇ ਕਿਰਾਏ ਤੇ ਦਿੱਤੇ ਹੋਏ ਸੀ, ਤਾਂ ਉਹਦੇ ਤਾਬੇ ਇੱਕ ਪਹਿਲਾਂ ਚੈਕਿੰਗ ਹੋਈ ਸੀ ਜਿਸ ਦੇ ਵਿੱਚ ਕੁਝ ਬੂਥ ਖਾਲੀ ਹੋਏ ਸੀਗੇ। ਉਹ ਬੂਥ ਤੇ ਨਾਲ ਜਿਹੜੀ ਸਾਡੇ ਕੋਲ ਜਿਹੜੀ ਓਪਨ ਜਗ੍ਹਾ ਪਈ ਸੀ, ਉਹਨੂੰ ਮਿਲਾ ਕੇ ਅਸੀਂ ਸਾਰਿਆਂ ਨੂੰ ਬੂਥ ਦੇ ਦਿੱਤੇ। ਤੇ ਮੈਂ ਸਾਰਿਆਂ ਨੂੰ ਤੁਹਾਡੇ ਤੋਂ ਵੀ ਬੇਨਤੀ ਕਰਾਂਗਾ ਕਿ ਕੋਈ ਸਬਲੈਟ ਕਰਦਾ ਹੈ ਤੇ ਇਹ ਅਲਾਟਮੈਂਟ ਕੈਂਸਲ ਹੋ ਜਾਂਦੀ ਹੈ। ਇਸ ਦੇ ਵਿੱਚ ਉਹਨੂੰ ਮਾਲਕੀ ਨਹੀਂ ਟ੍ਰਾਂਸਫਰ ਕੀਤੀ ਜਾਂਦੀ, ਉਹਨੂੰ ਸਿਰਫ ਰੋਜ਼ਗਾਰ ਦੇ ਲਈ ਛੇ ਬਾਈ ਅੱਠ ਦੀ ਜਗ੍ਹਾ ਅਲਾਟ ਕੀਤੀ ਜਾਂਦੀ ਹੈ, ਜਿੱਥੇ ਉਹ ਸਰਕਾਰੀ ਨਿਯਮਾਂ ਕਾਨੂੰਨਾਂ ਤੇ ਹਦਾਇਤਾਂ ਦੇ ਤਾਬੇ ਹੀ ਉੱਥੇ ਉਹ ਕੰਮ ਕਰ ਸਕਦਾ ਹੈ।
ਸਰ, ਇੱਕ ਹੋਰ ਪ੍ਰੋਬਲਮ ਆ ਰਹੀ ਹੈ ਬੂਥ ਹੋਲਡਰਸ ਨੂੰ ਕਿ ਇਹਨਾਂ ਦੀਆਂ ਛੱਤਾਂ ਜੋ ਨੇ ਉਹ ਸਿਰਫ ਚਾਦਰਾਂ ਦੇ ਬਣੇ, ਸੀਮਿੰਟ ਦੀ ਚਾਦਰਾਂ ਦੇ।
ਨਹੀਂ, ਉਹ ਟੈਂਪਰੇਰੀ ਰੱਖਣਾ ਹੁੰਦਾ ਹੈ, ਉਹ ਟੈਂਪਰੇਰੀ ਰੱਖਣਾ ਹੁੰਦਾ ਹੈ। ਇਹ ਟੈਂਪਰੇਰੀ ਅਲਾਟ ਸਟਰਕਚਰ ਕ੍ਰੀਏਟ ਕੀਤਾ ਜਾ ਸਕਦਾ ਹੈ, ਉਹਨੂੰ ਨਹੀਂ ਅਸੀਂ ਚੇਂਜ ਕਰ ਸਕਦੇ। ਬਟ ਹਾਂ, ਜਿਹੜੀ ਜਗ੍ਹਾ ਦਿੱਤੀ ਹੈ ਉੱਥੇ ਤੁਸੀਂ ਆਪਦੇ ਲਈ ਜੋ ਵੀ ਤੁਸੀਂ ਅਰੇਂਜਮੈਂਟ ਕਰਦੇ ਹੋ, ਉਹਨੂੰ ਤੁਸੀਂ ਆਪਦੀ ਲੋੜ ਅਨੁਸਾਰ ਉੱਥੇ ਪਰ ਪ੍ਰੋਪਰ ਅਰੇਂਜਮੈਂਟ ਕਰ ਸਕਦੇ ਹੋ।
ਸਰ, ਉਹ ਹਰ ਸਾਲ ਗਲ ਜਾਂਦੀਆਂ ਚਾਦਰਾਂ, ਟੁੱਟ ਜਾਂਦੀਆਂ ਜੀ, ਕਿਉਂ ਚੋਰੀ ਚਕਾਰੀ ਦਾ ਵੀ ਖਤਰਾ ਹੈ।
ਇਹਨੂੰ ਸੈਪਰੇਟਲੀ ਇਵੈਲੂਏਟ ਕਰ ਲੈਂਦੇ ਹਾਂ ਵੀ ਇਹ ਸਮੱਸਿਆ ਕੀ ਹੈਗੀ ਹੈ, ਬਟ ਇਹਦੇ ਤੇ ਸਿਰਫ ਟੈਂਪਰੇਰੀ ਅਰੇਂਜਮੈਂਟ ਕੀਤਾ ਜਾ ਸਕਦਾ, ਉਹਦੇ ਤੇ ਪੱਕੀ ਉਸਾਰੀ ਕੰਪਲੀਟਲੀ ਨਹੀਂ ਕਰਾਈ ਜਾ ਸਕਦੀ।
ਜੇ ਲੈਂਟਰ ਦੀ ਇਜਾਜ਼ਤ ਦੇ ਦਿੱਤੀ ਜਾ ਐਫੀਡੈਵਿਟ ਲੈ ਕੇ ਲੈਂਟਰ।
ਸਰ, ਜਿਸ ਤਰ੍ਹਾਂ ਇਹ ਸੈਕੰਡ ਫੇਜ਼ ਬਣਿਆ ਜੀ, ਇੱਕ ਪਹਿਲਾਂ ਅਲਾਟ ਕੀਤੇ ਸੀ, ਹੁਣ ਦੁਬਾਰਾ ਕੀਤਾ ਜੀ, ਕੋਈ ਤੀਜੀ ਵੀ ਇਸ ਤਰ੍ਹਾਂ ਦੀ ਕਿਸ਼ਤ ਜਾਰੀ ਕੀਤੀ ਜਾ ਸਕਦੀ ਹੈ ਜੀ?
ਹਲੇ ਸਾਡੇ ਕੋਲ ਹੋਰ ਕੋਈ ਡਿਮਾਂਡ ਆਈ ਨਹੀਂ ਹੈ ਇਸ ਤਰ੍ਹਾਂ ਦੀ। ਜੇ ਕੋਈ ਹੋਰ ਲਾਇਸੈਂਸ ਹੋਲਡਰਸ ਹੁੰਦੇ ਆ ਤਾਂ ਜਗ੍ਹਾ ਦੇਖ ਕੇ, ਉੱਥੇ ਦੇਖ ਕੇ ਫੇਰ ਹੀ ਕੁਝ, ਕਿਉਂਕਿ ਦੇਖੋ ਰੋਜ਼ਗਾਰ ਜੋ ਕਰਦੇ ਆ, ਕੁਝ ਨੂੰ ਹੋਰ ਬੈਟਰ ਕਿੱਤਾ ਮਿਲ ਜਾਂਦਾ, ਉਹ ਛੱਡ ਕੇ ਚਲੇ ਜਾਂਦੇ ਆ। ਜੇ ਕਿਸੇ ਨੂੰ ਲੋੜ ਹੋਊਗੀ, ਕੋਈ ਛੱਡ ਕੇ ਚਲਾ ਜਾਂਦਾ, ਤਾਂ ਉਸ ਤਰ੍ਹਾਂ ਦੀਆਂ ਅਲਾਟਮੈਂਟਸ ਉਸ ਤਰ੍ਹਾਂ ਹੋ ਜਾਂਦੀਆਂ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ।